ਆ ਤਿਆਰੀ ਚੱਲਦੀ ਪਈ ਆ ਤੇ ਆਪਾਂ ਖੋਲੀ ਆ ਨਵੀਂ ਲੋਕੇਸ਼ਨ, ਪਿੰਡ ਕਾਲਾ ਸਿੰਘ ਆ, ਜ਼ਿਲ੍ਹਾ ਕਪੂਰਥਲਾ, ਨਕੋਦਰ ਤੋਂ ਕਪੂਰਥਲੇ ਰੋਡ ਤੇ ਤੁਸੀਂ ਆਉਣਾ ਤੇ ਤੁਹਾਨੂੰ ਦੱਸਦੇ ਆ।
ਪਈ ਆ। ਰਾ ਰਾਹ ਹੀ ਬੜਾ ਸੋਹਣਾ ਬਣਾਇਆ।
ਹੁਣ ਤੇਰਾ ਆਹੋ ਤੇਰੇ ਨਾਸੀ ਧੂੰਆਂ ਆਇਆ ਹੋਵੇ, ਰੋਟੀ ਤੇ ਤੋਂ ਲਿੱਥੇ ਨਾ ਹੋਵੇ।
ਹਾਂ, ਤੇ ਨਾਲ ਹੀ ਆਹ ਪੈਪ ਚੱਕਿਆ ਹੋਵੇ, ਐਦਾਂ ਹੀ ਮੈਂ ਭਜਾਵਾਂ ਫੇਰ ਪੈਪਾਂ ਦੇ ਨਾਲ।
ਆਹੋ, ਰੋਟੀ ਤੇ ਲਾਉਣੀ ਨਹੀਂ ਤੂੰ।
ਬਹੁਤ ਸੋਹਣਾ ਬਣਿਆ, ਉਧਰ ਵੀ ਬਹੁਤ ਸੋਹਣੀ ਬਣੀ
ਬਹੁਤ ਵਧੀਆ ਬਣ ਜਾਣੀ ਜਦੋਂ ਪੂਰੀ ਤਿਆਰ ਹੋ ਗਈ। ਦੇਖੀ ਹੈਂ?
ਟਾਊਨ ਚ।
ਗੱਲ ਉਹੀ ਆ, ਮਿਹਨਤ ਆ, ਨਾਲੋਂ ਨਾਲ ਆਪਾਂ ਰੈਡੀ ਕਰ।
ਮਿਹਨਤ ਬਹੁਤ ਜ਼ਿਆਦਾ। ਅਸੀਂ ਬੋਰਡ ਲਾਵਾਂਗੇ ਇੱਕ, ਉਹ ਇੱਕ ਬੋਰਡ ਲਾਵਾਂਗੇ, ਸਾਈਨ ਬੋਰਡ ਲਾਵਾਂਗੇ ਵੀ ਲੋਕੇਸ਼ਨ ਲਿਖ ਕੇ, ਫੇਰ ਤੁਹਾਨੂੰ ਪਤਾ ਲੱਗ ਜਾਣਾ ਰੋਡ।
ਹਾਂ, ਉਹ ਵੀ ਲਾ ਦੇਣਾ ਲੋਕੇਸ਼ਨ। ਹੂੰ, ਫੇਰ ਤੁਸੀਂ।
ਹਾਂਜੀ, ਕਿੱਥੇ ਪਹੁੰਚੇ ਅੱਜ?
ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਜਾਣੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਆਏ ਆ ਵੀ ਹੁਣ ਕਿਹੜਾ ਕੰਮ ਖੋਲੀਏ, ਬੜੀ ਦਿਮਾਗ 'ਚ ਗੱਲ ਸੀ ਵੀ ਕਿਹੜਾ ਕੰਮ ਖੋਲੀਏ, ਕਿਹੜਾ ਦਿਮਾਗ ਆ ਨਾ, ਹਰ ਕੰਮ ਤਾਂ ਖੁੱਲੇ ਹੁੰਦੇ ਵੀ ਇੱਕ ਸਾਨੂੰ ਦਿੱਕਤ ਬਹੁਤ ਆਉਂਦੀ ਵੀ ਸਾਡੇ ਏਰੀਏ ਦੇ ਵਿੱਚ ਲੋਕੇਸ਼ਨ ਹੈ ਨਹੀਂ ਸੀ। ਹੁਣ ਆਹ ਦੇਖ ਲਓ, ਸ਼ੁਰੂ ਹੋ ਗਈ ਲੋਕੇਸ਼ਨ, ਮਤਲਬ ਜੇ ਹਾਫ ਮਤਲਬ ਰੈਡੀ ਹੋਈ ਆ, ਤਿਆਰੀ ਚੱਲਦੀ ਪਈ ਆ ਤੇ ਆਪਾਂ ਖੋਲੀ ਆ ਨਵੀਂ ਲੋਕੇਸ਼ਨ, ਪਿੰਡ ਕਾਲਾ ਸਿੰਘ ਆ, ਜ਼ਿਲ੍ਹਾ ਕਪੂਰਥਲਾ, ਨਕੋਦਰ ਤੋਂ ਕਪੂਰਥਲੇ ਰੋਡ ਤੇ ਤੁਸੀਂ ਆਉਣਾ ਤੇ ਤੁਹਾਨੂੰ ਦੱਸਦੇ ਆ
ਤਿਆਰੀ ਚੱਲਦੀ ਪਈ ਆ। ਰਾ ਰਾਹ ਹੀ ਬੜਾ ਸੋਹਣਾ ਬਣਾਇਆ।
ਵੀ ਕੀ ਕੀ ਤਿਆਰੀ ਕਰਨੇ ਆ। ਤੁਹਾਨੂੰ ਦੱਸਦੇ ਆ ਵੀ ਕਿਹੜੇ ਕਿਹੜਾ ਜੇ ਕੰਮ ਚੱਲਣ ਡਿਆ। ਇੱਥੋਂ ਰਾਹ ਸਟਾਰਟ ਹੋ ਜਾਣਾ ਆਪਣਾ ਸਾਰਾ, ਮਤਲਬ ਇੱਕ ਕੁਦਰਤੀ ਲੋਕੇਸ਼ਨ ਆ, ਬਹੁਤ ਵਧੀਆ ਲੋਕੇਸ਼ਨ ਤੁਹਾਨੂੰ।
ਹੂੰ
ਤੇ ਇੱਕ ਗੱਲ ਆਪਾਂ ਆਫਰ ਹੋਰ ਦੇਣੀ ਆ ਚੜ੍ਹਦੇ ਸਿਆਲ ਵੀ ਜਿਨ੍ਹਾਂ ਨੇ ਵੀ ਇੱਕ ਗੱਲ ਹੋਰ ਕਰਨੀ ਆ ਵੀ ਜਿਨ੍ਹਾਂ ਨੇ ਪਹਿਲੀਆਂ ਪੰਜ ਸੱਤ ਬੁਕਿੰਗਾਂ ਕਰ ਲਈਆਂ, ਪਹਿਲੀ ਤਾਂ ਗੱਲ ਆ ਉਹਨਾਂ ਨੂੰ ਹਾਫ ਰੇਟ ਤੇ ਕਰ ਦੇਣਾ ਕੰਮ।
ਹੂੰ ਹੂੰ
ਤੇ ਸਾਰੀਆਂ ਲੋਕੇਸ਼ਨਾਂ ਜੋ ਏਰੀਏ ਦਾ ਕਿ ਇੱਧਰ ਉੱਧਰ ਸਾਰਾ ਕੁਝ, ਸਾਰਿਆਂ ਦੇ ਨਾਲੋਂ ਤੁਹਾਨੂੰ ਸਸਤੇ ਰੇਟ ਤੇ ਲੋਕੇਸ਼ਨ ਇਹ ਮਿਲੂਗੀ ਵੀ ਵਧੀਆ ਤਰੀਕੇ ਨਾਲ ਸਾਰਿਆਂ ਨਾਲ।
ਹੂੰ।
ਤੇ ਇਸ ਕਰਕੇ ਹੁਣ ਇੱਕ ਤੁਹਾਡਾ ਗੱਡੀ ਦਾ ਖਰਚਾ ਬਚ ਜਾਏਗਾ ਨਾ, ਤੁਹਾਨੂੰ ਦੂਰ ਨਹੀਂ ਜਾਣਾ ਪੈਣਾ, ਇੱਕ ਰੇਟ ਅੱਧਾ, ਤੇ ਥਾਂ ਵੀ ਵਾਧੂ ਆ, ਜਿੱਥੇ ਮਰਜ਼ੀ ਪਾਰਕਿੰਗ ਲਾਈਓ। ਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਦੱਸਿਓ ਵੀ ਕਿੱਦਾਂ ਦਾ ਲੱਗਾ। ਤੇ ਸ਼ੁਰੂ ਕਰਨਾ ਸਾਰਾ, ਮਤਲਬ ਜੰਗਲ ਵੀ ਤੁਹਾਨੂੰ ਐਨ ਕੁਦਰਤੀ ਵਾਤਾਵਰਨ ਵੀ ਸਾਰਾ ਵਿੱਚ ਮਿਲੂਗਾ।
ਆਹ ਨਾ ਜਿੱਦਾਂ ਇਹਦੇ ਵਿੱਚ ਵੀਡੀਓ ਨਹੀਂ ਬਣਾਉਂਦੇ ਹੁੰਦੇ,
ਹਾਂ, ਸਾਰਾ ਕੁਝ ਮਿਲੂਗਾ। ਜਿੱਦਾਂ ਮਤਲਬ ਲਾ ਲਓ ਵੀ ਇਹਦੇ ਵਿੱਚ ਤੁਹਾਨੂੰ ਪੁਰਾਣਾ ਮੋਟਰਸਾਈਕਲ, ਗੱਡੀ, ਜੀਪ, ਘੋੜਾ, ਤਾਂਗਾ ਜੋ ਸਾਰਾ ਲਾਉਣਾ,
ਟਰੰਕ ਵੀ ਹਨਾ, ਚਰਖੇ ਵੀ।
ਚਰਖੇ, ਮਤਲਬ ਪੂਰਾ ਸੈਟਿੰਗ ਹੋਣੀ ਆ। ਜੇ ਤਿਆਰ ਹੀ ਸ਼ੁਰੂ ਹੀ ਕੀਤਾ ਆ ਕੰਮ। ਹੁਣ ਤੁਸੀਂ ਸਾਨੂੰ ਦੱਸਣਾ ਵੀ ਬਾਕੀ ਕਿੱਦਾਂ ਦਾ ਹਿਸਾਬ ਕਿਤਾਬ ਆ। ਤੇ ਆਜੋ ਆਪਾਂ ਤੁਹਾਨੂੰ ਦਿਖਾਉਨੇ ਆ ਚੱਲ ਕੇ ਬਾਹਰ।
ਹਾਂ, ਦੇਖੋ ਜੀ,
ਕੀ ਹਾਲ ਆਈ?
ਕਿਤਨਾ ਸੁੰਦਰ ਹੈ ਯਹਾਂ ਪਰ।
ਲੈ ਵੀ ਆਹ ਮੇਨ ਗੇਟ ਪਹਿਲਾਂ ਇੱਥੋਂ ਆਪਾਂ ਤਿਆਰ ਕਰ ਦੇਣਾ ਆ।
ਅੱਛਾ, ਇਹ ਮਿੱਟੀ ਨਾਲ ਲਿਪਦੇ ਆ।
ਮਿੱਟੀ ਨਾਲ ਸਾਰਾ ਤਿਆਰ ਹੋਣਾ, ਮੇਨ ਗੇਟ ਇੱਥੋਂ ਤਿਆਰ ਹੋ ਜਾਣਾ। ਤੇ ਇੱਥੋਂ ਕੋਈ ਤੁਰ ਕੇ ਵੀ ਜਿੱਦਾਂ ਮਤਲਬ ਤੁਸੀਂ ਬਣਾ ਸਕਦੇ ਆ, ਜਿੱਦਾਂ ਦਾ ਵੀ ਸਿਸਟਮ ਹੋਵੇ। ਦੋ ਤਿੰਨ ਲੋਕੇਸ਼ਨਾਂ ਤੁਹਾਨੂੰ।
ਹੱਲੇ ਕੰਮ ਚੱਲਦਾ ਪਿਆ ਆ ਨਾ।
ਆਹੋ, ਇੱਕ ਝੌਂਪੜੀ ਇੱਥੇ ਬਣਾ ਦੇਣੀ ਆ ਦੇਸੀ ਤਰ੍ਹਾਂ, ਉਹ ਦੂਜੀ ਸਾਰੀ ਲਾਈ ਬਹਿ ਕੇ ਚਾਹ ਪਾਣੀ ਵੀ ਤੁਸੀਂ ਪਾ ਸਕ ਪੀ ਸਕਦੇ, ਜਿੱਦਾਂ ਕੰਟੀਨ ਗੱਭੇ ਟੇਬਲ ਲੱਗਾ ਆ।
ਹਮ, ਗੁੜ ਵਾਲਾ ਬੇਲਣਾ ਵੀ ਬਣਿਆ।
ਅਜੇ ਸਮਾਨ ਸਮੂਨ ਚੱਕਣਾ, ਸਾਰਾ ਕੁਝ ਦਿਖਾਉਣਾ।
ਆਸਮਾਨ ਹਲੇ ਪਿਆ ਆ। ਇਹ ਹੈਗਾ ਖੂਹ।
ਆਹ ਬਣੂਗਾ ਇੱਥੇ ਮਤਲਬ ਖੂਹੀ ਵਾਲਾ ਸਿਸਟਮ ਬਣਾਉਣਾ, ਖੂਹ ਬਣ ਜਾਣਾ, ਉਹ ਵਿੱਚ ਥੋੜੀ ਜਿਹੀ ਖੂਹੀ ਆਪਾਂ ਪਾਈ ਆ, ਉਹਦੇ ਵਿੱਚ ਪਾਣੀ ਵੀ ਰੱਖਾਂਗੇ। ਬਾਲਟੀ ਇਦਾਂ ਇਦਾਂ ਜਦੋਂ ਖਿੱਚਾਂਗੇ ਨਾ ਇਦਾਂ ਕਰਕੇ, ਤਾਂ ਵਿੱਚੋਂ ਜ਼ਰੂਰ ਪਾਣੀ ਵੀ ਬਾਲਟੀ ਦਾ ਆਇਆ ਕਰੂਗਾ ਹਨਾ।
ਹਮ
ਤੇ ਆਹ ਦਿਖਾ ਦਿਓ ਇੱਧਰ ਲੋਕੇਸ਼ਨ, ਜਿੱਦਾਂ ਮਤਲਬ ਪੌੜੀਆਂ ਵਾਲੀ।
ਹਲੇ ਤਿਆਰੀ ਹੁੰਦੀ ਪਈ ਆ।
ਹਜੇ ਮਤਲਬ ਹਜੇ ਪੰਦਰਾਂ ਵੀਹ ਦਿਨ ਲੱਗ ਜਾਣੇ ਆ ਮੈਨੂੰ ਲੱਗਦਾ।
ਆਹ ਗੁੜ ਵਾਲਾ ਕੜਾਹਾ ਵੀ ਰੱਖਿਆ।
ਗੋੜ ਵਾਲਾ ਇਹ ਵੀ ਇੱਕ ਦੇਸੀ ਕੜਾਹਾ ਪੂਰਾ ਸਿਸਟਮ ਕਰਕੇ ਮਿੱਟੀ ਲਿਪ ਕੇ ਪੂਰਾ ਬਣਾਵਾਂਗੇ।
ਵੇਲਣਾ।
ਮਸ਼ੀਨ ਪੱਠਿਆਂ ਵਾਲੀ, ਇਹ ਵੀ ਤੁਸੀਂ ਜਿੱਦਾਂ ਮਤਲਬ ਨਵੇਂ ਚੂੜੇ ਵਾਲੀ ਇਦਾਂ ਆਊਗੀ, ਰੋਗ ਲਾਊਗੀ, ਇਹਦਾ ਚ ਰੋਗ ਲਾਊਗੀ ਇਹਨੂੰ ਥੱਲੇ ਹਟ ਕੇ, ਤੇ ਮੋਹਰੇ ਜਿਹਨੇ ਵਿਆਹ ਕੇ ਜਾਣਾ ਉਹ ਗੇੜ ਕੇ ਵੀ ਦਿਖਾ ਸਕਦਾ ਨਾ।
ਰੁੱਗ ਲਾਉਂਗੀ।
ਤੇ ਆਹ ਪੂਰੀ ਲੋਕੇਸ਼ਨ ਪੌੜਿਆਂ ਵਾਲੀ ਉੱਪਰੋਂ ਚੜ੍ਹ ਕੇ ਆਹ ਦੱਸਿਓ ਕਿੱਦਾਂ ਲੱਗਾ।
ਹੂੰ।
ਉੱਪਰ ਵੀ ਝੌਂਪੜੀ ਰੈਡੀ ਆ, ਮਤਲਬ ਉੱਪਰ ਵੀ ਝੌਂਪੜੀ ਬਣਨੀ ਆ, ਠੀਕ ਆ ਨਾ।
ਅੱਛਾ, ਉੱਪਰ ਵੀ ਬਣਾਉਣਾ ਆ। ਆਹੋ, ਉਹਦੇ ਹਲੇ ਤਿਆਰੀ ਹੁੰਦੀ ਆ ਇੱਥੇ ਵੀ।
ਦੋ ਕਮਰੇ ਅੰਦਰ ਬਣ ਗਏ ਆਹ, ਤੇ ਆਹ ਗੋੜ ਕੱਢਣ ਵਾਲਾ ਵੀ ਦੂਲਾ ਬੇਲਣਾ, ਇਹ ਵੀ ਤੁਹਾਨੂੰ ਰਸ ਵੀ ਪਿਲਾਇਆ ਜਾ ਕਰੂ।
ਹੂੰ। ਬੇਲਣਾ।
ਜਿਹੜੇ ਆਏ ਜਿੰਨੇ ਵੀ ਰਸ ਫ੍ਰੀ ਸਾਡੇ ਵੱਲੋਂ, ਠੀਕ ਆ ਨਾ।
ਜੇ ਨਿਕਲੂਗੀ ਤਾਂ।
ਹੂੰ, ਨਹੀਂ ਨਿਕਲਣੀ ਆ, ਪੱਕੇ ਗੰਨ ਗੰਨੇ ਬੀਜਣੇ ਆ, ਕੰਮ ਪੱਕਾ ਹੀ ਕਰਨਾ ਜਿਹੜਾ ਕਰਨਾ।
ਹੈ। ਅੱਛਾ। ਹਵਾ ਕਿੰਨੀ ਠੰਡੀ ਚੱਲਦੀ ਆ, ਰਾਤੀ ਮੀਂਹ ਪਿਆ ਆ। ਚੁੱਲ੍ਹਾ ਚੌਂਕਾ।
ਆ ਪੁਰਾਣੇ ਇੱਥੇ ਚੁੱਲ੍ਹਾ ਚੌਂਕਾ ਬਣਨਾ ਆ, ਬਨੇਰੇ ਬਨੂਰੇ ਬਣਾਤੇ ਆ ਸਾਰੇ। ਪੁਰਾਣਾ ਚੁੱਲ੍ਹਾ ਚੌਂਕਾ ਹਜੇ ਬਣਾਉਣਾ ਆ। ਇੱਥੇ ਆਪਾਂ ਚਰਖਾ ਚੁਰਖਾ ਸਾਰਾ ਕੁਝ ਰੱਖਾਂਗੇ, ਪੱਖੀਆਂ ਪੁੱਖੀਆਂ, ਭਾਂਡੇ ਪਿੱਤਲ ਦੇ।
ਹੂੰ। ਭਾਂਡੇ।
ਜਿਨ੍ਹਾਂ ਕੋਲ ਪਿੱਤਲ ਦੇ ਭਾਂਡੇ ਹੋਏ ਉਹ ਸਾਡੇ ਨਾਲ ਸੰਪਰਕ ਕਰ ਲੈਣ, ਪਰ ਫ੍ਰੀ ਦੇਣ, ਅਸੀਂ ਨਾਂ ਬੋਲ ਦੇਵਾਂਗੇ ਉਹਨਾਂ ਦਾ।
ਫਰੀ ਦੇਣ ਸਾਨੂੰ।
ਕਿਸੇ ਤੋਂ ਵੀ ਕੋਈ ਮੇਰੇ ਭੈਣ ਭਰਾ ਤੋਂ ਪੁਰਾਣੀ ਚੀਜ਼ ਜਿਹੜੀ ਆਪਾਂ ਦਿਖਾਉਣੇ ਚਾਹੁੰਦੇ ਆ, ਜੇ ਹੋਈ ਸਾਂਭ ਕੇ ਰੱਖੀ ਆ ਤਾਂ ਜ਼ਰੂਰ ਸਾਡੀ ਮਦਦ ਕਰਨ ਹਨਾ।
ਉਧਰ ਵੀ ਆ ਦੇਖਿਆ ਕਿੰਨਾ ਸੋਹਣਾ ਬਣਾਇਆ। ਹੂੰ।
ਤੇ ਆ ਵੀ ਇੱਕ ਇੱਕ ਹੋਰ ਬਣ ਗਿਆ ਜਿੱਦਾਂ ਲੋਕੇਸ਼ਨ, ਇੱਥੋਂ ਉੱਪਰੋਂ ਬੰਦਾ ਆਉਂਦਾ। ਇੱਧਰ ਵੀ ਚੁੱਲ੍ਹਾ ਚੌਂਕਾ।
ਇੱਥੋਂ ਤਾਂ ਮੈਂ ਆਉਣਾ ਸੀਗਾ।
ਏਦਾਂ ਕਰਕੇ ਜਦੋਂ ਸ਼ੇਰਵਾਨੀ ਪਾਈ ਹੋਈ, ਸ਼ੇਰਵਾਨੀ ਪਾਈ ਹੋਈ ਪੂਰੀ ਠੋਕ ਕੇ, ਉਹ ਸ਼ੇਰਵਾਨੀ ਲਿਬੜ ਗਈ।
ਹੈਂ, ਗੁੱਗੂ ਗਿੱਲ ਹੋਣੀ ਆਉਂਦੇ ਆ। ਫੇਰ ਨਹੀਂ, ਚਾਦਰਾ ਚਾਦਰਾ ਵੀ ਤੁਹਾਨੂੰ ਸਾਡੇ ਕੋਲੋਂ ਮਿਲੂਗਾ।
ਚਾਦਰਾ ਚੂਦਰਾ ਵੀ ਸਾਰਾ ਸੂਟ। ਆਹ ਕਮਰੇ ਹਜੇ ਅੰਦਰ ਪੂਰੇ ਜਿੱਦਾਂ ਬਾਥਰੂਮ ਬੂਥਰੂਮ ਜੋ ਵੀ ਸਾਰਾ ਕੁਝ ਚੇਂਜ ਹੋ, ਮਤਲਬ ਚੇਂਜਿੰਗ ਰੂਮ ਸਾਰਾ ਕੁਝ, ਚੇਂਜਿੰਗ ਰੂਮ ਵੀ ਸਾਰਾ ਕੁਝ ਬਣ ਰਿਹਾ ਆ।
ਬਾਥਰੂਮ ਟਾਇਲਟਸ ਵਗੈਰਾ ਵੀ ਬਣਾਈਆਂ ਆ ਹਨਾ। ਹਮ
ਇਹ ਆਪਾਂ ਹੁਣ ਤੁਹਾਨੂੰ ਇਹ ਦੱਸ ਦਿੱਤੇ ਵੀ ਇਹਦਾ ਓਪਨਿੰਗ ਕਰ ਦੇਣੀ ਆ।
ਇੱਥੇ
ਅੱਜ ਕਿੰਨੀ ਤਰੀਕ ਆ?
ਹਲੇ ਰੁਕਣਾ ਪੈਣਾ ਥੋੜਾ, ਮੈਨੂੰ ਤਾਂ ਕੰਮ ਜ਼ਿਆਦਾ ਲੱਗਦਾ ਆ।
ਨਹੀਂ ਨਹੀਂ, ਕੰਮ ਜ਼ਿਆਦਾ ਨੀਗਾ, ਕੰਮ ਹੁਣ ਚੱਕਣ ਥੱਲਣ ਵਾਲਾ ਹੀ ਆ, ਜਿੱਦਾਂ ਜਿਹੜਾ ਮੇਨ ਮੇਨ ਕੰਮ ਬਣਨ ਵਾਲਾ ਸੀ।
ਹੂੰ ਹੂੰ
ਪਹਿਲੀ ਤੇ ਗੱਲ ਆ ਵੀ ਮਿੱਟੀ ਫੇਰਨ ਵਾਲੇ ਨਹੀਂ ਲੱਭਦੇ, ਕਿਸੇ ਬੁੜੀ ਨੂੰ ਮਿੱਟੀ ਨਹੀਂ ਫੇਰਨੀ ਆਉਂਦੀ, ਉਦਾਂ ਦਾ ਹੀ ਨਹੀਂ ਕੋਈ ਬੰਦਾ ਦਿਹਾੜੀ ਤੇ ਲੱਭਦਾ, ਤਾਂ ਕਰਕੇ ਥੋੜਾ ਜਿਹਾ ਲੇਟ ਕੰਮ ਹੋ ਗਿਆ।
ਹੂੰ
ਆਪਣਾ ਨੇ ਬਨੇਰੇ ਬਨੋਰੇ ਕਿਸੇ ਨੂੰ ਪਤਾ ਹੀ ਨਹੀਂ ਕਿੱਦਾਂ ਬਨੇਰੇ ਬੰਨਣੇ ਆਪਣਾ। ਆਹ ਦਿਖਾਈ ਇੱਧਰ ਆ ਜਿਹੜੇ ਕੋਠੇ ਤੇ
ਹਾਂ, ਆ ਵੀ ਇੱਟਾਂ ਲਾਈਆਂ ਆ ਤੇ
ਜਿੱਦਾਂ ਇਹ ਬਹੁਤ ਮਤਲਬ ਪੁਰਾਣਾ ਹੀ ਕਾਰੀਗਰ ਚਾਹੀਦਾ ਹੁੰਦਾ ਨਾ
ਹਲੇ ਇੱਥੇ ਉਹ ਕਾਰੀਗਰੀ ਬੂਟਿਆਂ ਨਾਲ ਵੀ ਬਣਾਉਣੀ ਆ ਹਨਾ।
ਇਹ ਉਹ। ਹਾਂ, ਉਹ ਫੋਟੋਆਂ ਛਪਾਉਣੀਆਂ ਜਿੱਦਾਂ ਹੁਣ ਆਪਾਂ ਪੂਰਾ ਕਾਰੀਗਰੀ ਮੂੰਹ ਬੂਟੀਆਂ ਕਈ ਕੋ ਚਿੱਟੇ ਕਲੀ ਨਾਲ ਬਣਨੀ ਆ।
ਆਹ ਦੇਖ, ਇੱਥੇ ਭਾਂਡੇ ਟਿਕਾਉਣ ਨੂੰ ਇੱਥੇ ਸਾਰੇ ਕਿੰਨਾ ਵਧੀਆ ਬਣਾਇਆ ਆ। ਹਲੇ ਹਾਏ ਜਦੋਂ ਪੂਰਾ ਬਣ ਗਿਆ ਫੇ ਕਿੰਨਾ ਵਧੀਆ ਲੱਗਣਾ।
ਵੀ ਇੱਕ ਗੱਲ ਤੁਹਾਨੂੰ ਇਹ ਦੱਸਾਂ ਵੀ ਘੱਟੋ ਘੱਟ ਇਹ ਪੰਜ ਛੇ ਕਿੱਲਿਆਂ ਦੇ ਵਿੱਚ ਬਾਣ ਆ ਜਾਣਾ, ਸਾਰਾ ਵਿੱਚ ਰਲ ਜਾਣਾ। ਇੱਥੇ ਛੋਟੀ ਜੀ ਪਾਰਕਿੰਗ ਬਣ ਜਾਣੀ ਆ, ਘਾਹ ਲਾਉਣਾ ਦੂਜਾ ਜਿਹੜਾ ਮਤਲਬ ਚੱਕਵਾਂ ਘਾਹ ਹੁੰਦਾ, ਰੀਜਨਲ ਘਾਹ ਨਹੀਂ ਜਿਹੜਾ ਆਮ ਹੁੰਦਾ ਵੀ, ਉਹ ਵਿਛਾ ਦੇਣਾ, ਜਿਹਦਾ ਇੱਥੇ ਬਹਿ ਕੇ ਵੀ ਬੰਦਾ ਜਿੱਦਾਂ ਮਰਜ਼ੀ ਸਿਆਲਾਂ ਨੂੰ ਲਿਟਣ ਲੁਟਣ।
ਅੱਛਾ, ਇੱਥੇ ਪਾਰਕਿੰਗ ਬਣਾਉਣੀ ਆ। ਲਟਣ
ਮਤਲਬ ਉਹ ਤਾਂ ਹੀ ਸਾਰੇ ਚਾਰ ਦੀਵਾਰੀ ਕਰ ਦੇਣੀ ਆ। ਮੈਂ ਪਹਿਲਾਂ ਤਾਂ ਕਹਿੰਦਾ ਵੀ ਜਿਨ੍ਹਾਂ ਦੇ ਵਿਆਹ ਪਏ ਆਉਣੇ ਆ ਮਤਲਬ ਮਹੀਨਾ ਕੁ ਬਾਅਦ ਚ, ਉਹ ਹੋਰ ਕਿਤੇ ਨਾ ਜਾਣ, ਇੱਥੇ ਆਪਣੀ ਬੁਕਿੰਗ ਕਰਾ ਲੈਣ।
ਆਪਣੇ ਲਾਗੇ ਇਹ ਨੰਬਰ ਇੱਕ ਲੋਕੇਸ਼ਨ ਬਣਨ ਡਈ ਆ।
ਹਾਂ
ਆਪਣੇ ਏਰੀਏ 'ਚ ਹੈ ਵੀ ਨੀ ਗੀ ਇੱਥੇ ਹੈ ਨਾ, ਕਾਲਾ ਸੰਘਿਆ ਵਿੱਚ ਲਾਗੇ ਛਾਗੇ।
ਹੂੰ ਇਹਦੀ ਓਪਨਿੰਗ ਕਰ ਦੇਣੀ ਆ। ਵੀ ਸਟੋਰ ਰੂਮ ਬਣ ਗਿਆ ਜਿੱਦਾਂ, ਇਹਨੂੰ ਪੂਰਾ ਰੈੱਡ ਕਲਰ ਜਾਂ ਵਾਈਟ ਜਿਹਦਾ ਡਾਰਕ ਡਾਰਕ ਕਲਰ ਕਰਕੇ ਹਨਾ ਤੇ ਪੂਰਾ ਸੈਟਿੰਗ ਕਰ ਦੇਣਾ।
ਹੂੰ ਹੂੰ
ਤੇ ਇੱਕ ਹੋਰ ਤੁਸੀਂ ਲੋਕੇਸ਼ਨ ਦੇ ਵਿੱਚ ਮੋਟਰ ਵੀ ਤੁਹਾਨੂੰ ਚੱਲਦੀ ਮਿਲੂਗੀ।
ਇੱਥੇ ਤਾਂ ਸਮਾਨ ਰੱਖਿਆ ਹਲੇ ਤਾਂ ਉੱਚਾ ਕਰਕੇ।
ਮੈਂ ਇਹ ਕਹਿੰਦਾ ਲੋਕੇਸ਼ਨ ਦੇ ਵਿੱਚ ਮੋਟਰ ਵੀ ਮਿਲੂਗੀ।
ਹਾਂਜੀ, ਮੋਟਰ ਵੀ ਨਹੀਂ ਤੇ ਲੋਕੇਸ਼ਨ 'ਚ ਮੋਟਰ ਨਹੀਂ ਮਿਲਦੀ।
ਆ ਇੱਥੇ ਤੁਸੀਂ ਜੇ
ਲੋਕੇਸ਼ਨ 'ਚ ਮੋਟਰ ਕਿਤੇ ਵੀ ਨਹੀਂ ਮਿਲਦੀ ਹੈਗੀ।
ਜੇ ਤਾਂ ਪ੍ਰਾਹੁਣੇ ਪਰੂਣੇ ਨੇ ਤਾਂ ਨਹਾਉਣਾ ਹੋਵੇ, ਤੁਸੀਂ ਨਹਾ ਵੀ ਸਕਦੇ ਆ।
ਨਹਾਉਣ ਲੈ ਪਰੌਣੇ ਨੇ ਨਹਾਉਣ ਆਉਣਾ ਇੱਥੇ।
ਆਹੋ, ਜਿੱਦਾਂ ਸ਼ੇਰਵਾਨੀ ਕੋਈ ਕਰਨਾ ਕਿੱਦਾਂ ਕਰਨਾ ਨਾ, ਉਹ ਵੀ ਸੁਵਿਧਾ ਵੀ ਮਤਲਬ ਸਾਰਾ ਸੈਟਮ ਹੈਗਾ
ਲੈ ਤਾਂ ਸਿਆਲਾਂ ਨੂੰ ਉੱਥੇ ਅਗਲੇ ਨੇ ਜੋੜਨਾ ਵਾ। ਆਹ ਕਿੰਨੀਆਂ ਸੋਹਣੀਆਂ ਜਾਲੀਆਂ ਜਿਹੀਆਂ ਹਨਾ, ਹਲੇ ਸਮਾਨ ਲਿਆਂਦਾ ਪਿਆ ਇਹ ਪੂਰਾ ਕਰਨਾ ਹਨਾ।
ਇਹਨਾਂ। ਇਹ ਆ ਇੱਥੇ ਜਿੱਦਾਂ ਪੱਥਰ ਲੱਗ ਗਿਆ, ਇਹਦੇ ਆਲੇ ਦੁਆਲੇ ਬਣਨੀ ਬਗੀਚੀ ਸਾਈਡ ਤੇ, ਜਿੱਦਾਂ ਉਧਰ ਨੂੰ ਤੁਰਿਆ ਆਉਣਗੇ, ਰਾਤ ਨੂੰ ਲਾਈਟਾਂ ਲੱਗਣੀਆਂ ਇਹਦੇ ਉੱਪਰ।
ਇੱਧਰ ਵੀ ਕੁਛ ਨਾ ਕੁਛ ਬਣਨਾ ਆ ਲੱਗਦਾ। ਆਹੋ, ਆਹ ਬਗੀਚੀ ਜਿਹੀ ਹੋ ਜਿੱਦਾਂ। ਹਾਂ, ਅੱਛਾ, ਹੂੰ, ਅੱਛਾ,
ਇਦਾਂ ਇਦਾਂ ਨਾ ਇੱਧਰ ਨੂੰ
ਉਹ ਉਧਰੋਂ ਤੁਰੇ ਆਉਣਾ। ਹੂੰ, ਆ ਵੀ ਹਲੇ ਇੱਥੇ ਸੈਟਿੰਗ ਜੀ ਕਰਨੀ ਆ ਸਾਰਾ।
ਇੱਧਰ ਝੌਂਪੜੀ ਬਣ ਗਈ, ਇੱਥੋਂ ਆਪਾਂ ਲਾਈਟਾਂ ਜਗਣੀਆਂ, ਇਦਾਂ ਤੁਰੇ ਆਉਣਾ।
ਹੂੰ, ਅੱਛਾ,
ਕਿਵੇਂ ਆਹ ਜਾਲੀ ਲੱਗ ਜਾਣੀ ਆ ਸਾਰੇ ਬੰਨੇ ਸਾਈਡਾਂ ਤੇ ਕਵਰ ਕਰਨੀ, ਵੱਖਰੇ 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 ਕਲਰ ਇਹਦੇ ਵਿੱਚ ਹੋ ਜਾਣੇ ਸਾਰਾ ਕੁਝ।
ਜਿਹਦੇ ਵਿੱਚ ਤੇ ਝਾਤੀਆਂ ਮਾਰ ਮਾਰ ਦੇਖਣਾ ਪੈਂਦੇ ਨੇ। ਅੱਛਾ, ਕਲਰ ਕਰਨਾ ਇਹਨਾਂ ਨੂੰ।
ਇਹ ਵੀਡੀਓ ਮੈਂ ਤੁਹਾਨੂੰ ਦੁਬਾਰਾ ਫੇਰ ਦੱਸਣ ਲੱਗਾ, ਪਹਿਲਾਂ ਹੁਣ ਬਣਾਉਣ ਦਾ ਤਾਂ ਰੀਜਨ ਆ, ਬਣਾਈ ਤੇ ਵੀ ਆਪਾਂ ਬਣਾ ਸਕਦੇ ਵੀ ਜਿਨ੍ਹਾਂ ਦਾ ਮਹੀਨਾ ਕੁ ਡੇਢ ਮਹੀਨੇ ਦਾ ਵਿਆਹ ਆ, ਉਹ ਪਹਿਲਾਂ ਹੀ ਬੁਕਿੰਗ ਕਰ ਲਓ ਜਿੱਦਾਂ ਮਤਲਬ।
ਦੇਖੋ ਕਿੰਨੀ ਕਾਰਾਗਰੀ ਦੇ ਨਾਲ ਬਾਂਸ ਦਾ ਕੰਮ ਕੀਤਾ ਹੈ।
ਇਹ ਮੇ ਵੀ ਨਹੀਂ ਵੀ ਮੇਨ ਕਈ ਪਿੰਡਾਂ 'ਚ ਮੈਂ ਗਿਆ ਦੋ ਤਿੰਨ ਲੋਕੇਸ਼ਨ, ਕਈ ਪਿੰਡਾਂ 'ਚ ਘੁੰਮਣਾ ਪੈਂਦਾ ਸੀਗਾ।
ਹੂੰ।
ਸਿਰਫ ਮੇਨ ਰੋਡ ਨਕੋਦਰ ਤੋਂ ਕਪੂਰਥਲੇ ਰੋਡ ਤੇ ਸਿਰਫ ਅੱਧਾ ਕਿਲੋਮੀਟਰ ਤੋਂ ਆ ਰੋਡ ਆ ਸਾਹਮਣੇ ਦੀਂਦਾ, ਉਹ ਸਾਹਮਣੇ ਰੋਡ ਆ, ਸਿਰਫ ਮਤਲਬ ਦੋ ਮਿੰਟ ਦਾ ਰਾਹ ਆ, ਇੱਥੋਂ ਸਿੱਧਾ ਹੀ ਐ ਨੂੰ ਆ ਜਾਣਾ ਤੁਸੀਂ ਬਸ।
ਪੈਟਰੋਲ ਪੰਪ ਦੇ ਨਾਲ। ਹੂੰ। ਆ ਉਹ ਦਿੰਦਾ ਹੈ,
ਤੇ ਜਿਹਦੇ ਕੋਈ ਵੀਰਾਂ ਕੋ ਮੈਂ ਦੁਬਾਰਾ ਬੇਨਤੀ ਕਰਾਂ, ਕੋਈ ਵੀ ਪੁਰਾਣੀ ਚੀਜ਼ ਆ ਲੋਕੇਸ਼ਨ ਤੇ ਰੱਖਣ ਲਈ, ਪਿੱਤਲ ਦੇ ਭਾਂਡੇ ਹੋਣ ਜਾਂ ਕੋਈ ਵੀ ਆਈਟਮ ਜਿਹੜੀ ਤੁਸੀਂ ਆਪਣੀ ਮਤਲਬ ਕਈਆਂ ਨੂੰ ਹੁੰਦਾ ਬਜ਼ੁਰਗਾਂ ਦੀ ਸਾਡੀ ਯਾਦਗਾਰੀ ਯਾਰ ਕਿਤੇ ਹਨਾ, ਮਤਲਬ ਮਿਊਜ਼ੀਅਮ 'ਚ ਰੱਖੀਏ, ਮਿਊਜ਼ੀਅਮ ਉਹ ਆਪਾਂ ਇੱਥੇ ਰੱਖ ਦੇਣੀ ਆ।
ਆਹ ਰੋਡ ਦਿੰਦਾ। ਮਿਊਜ਼ੀਅਮ।
ਜਿਹਦੇ ਕੋਲ ਕੋਈ ਵਾਧੂ ਇਦਾਂ ਦੀ ਚੀਜ਼ ਹੋਵੇ ਸਾਨੂੰ ਦੱਸ ਸਕਦਾ। ਠੀਕ ਆ।
ਹੂੰ। ਹੋਰ ਕੁਛ?
ਖੁੱਲੀ ਡੁੱਲੀ ਹਵਾ ਹਾਰੀ ਜਿੱਦਾਂ ਮਰਜ਼ੀ।
ਹਾਂ,
ਗੱਲ ਇਹ ਆ ਵੀ ਜਗ੍ਹਾ ਵਾਧੂ ਆ। ਕੋਠੇ ਤੇ ਵੀ ਪੌੜੀ, ਹਾਂ ਕੋਠੇ ਤੇ ਕੰਮ।
ਉਹ ਕੋਠੇ ਤੇ ਵੀ ਬਣਾਈ ਆ ਪਰ ਆਪਾਂ ਉੱਤੇ ਦੇਖ ਕੇ ਨਹੀਂ ਆਏ ਹਨਾ। ਇਹ ਤੁਹਾਨੂੰ ਪਹਿਲਾਂ ਅਸੀਂ ਤਾਂ ਦਿਖਾਉਨੇ ਆ, ਇਹ ਲੋਕੇਸ਼ਨ ਅਸੀਂ ਤਾਂ ਦਿਖਾਉਣੇ ਪਏ ਆ ਵੀ ਤੁਸੀਂ ਹੁਣ ਵਿਆਹ ਸ਼ਾਦੀ ਤੁਹਾਡੇ ਆ ਜਾਣੇ ਆ ਤਾਂ ਆਪਾਂ ਨੂੰ ਲੋਕੇਸ਼ਨ ਲਾਗੇ ਛਾਗੇ ਕਾਲਾ ਸੰਘਿਆ ਦੇ ਲਾਗੇ ਛਾਗੇ ਤਾਂ ਕਿਤੇ ਵੀ ਨਹੀਂ ਹੈਗੀ ਕੋਈ ਵੀ।
ਹੂੰ
ਤੇ ਜੇ ਆਪਾਂ ਸ਼ੂਟਿੰਗ ਵਗੈਰਾ ਕਰਨੀ ਆ, ਫੋਟੋਜ਼ ਖਿੱਚਣੀਆਂ ਆ, ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ।
ਆਹ ਕੋਠੇ ਤੇ ਇੱਥੇ ਜਿੱਦਾਂ ਮਤਲਬ ਝੌਂਪੜੀ ਬਣ ਜਾਣੀ ਹੈ।
ਹਾਂ ਦੇਖ, ਇੱਥੇ ਕੁ ਵੀ ਜਿੱਦਾਂ ਹਨਾ ਕੁਰਸੀਆਂ ਜਿਹੀਆਂ ਲੱਗੀਆਂ ਹੋਣ।
ਐ ਦਿਓ ਸਾਹਿਬ, ਆਹ ਕੋਠੇ ਤੇ ਜਿੱਦਾਂ ਝੌਂਪੜੀ ਬਣ ਜਾਣੀ ਆ।
ਅੱਛਾ, ਇੱਥੇ ਵੀ ਝੋਪੜੀ ਬਣਾਉਣੀ ਆ। ਹੂੰ।
ਇੱਥੇ ਲਾਉਣੇ ਮੰਜੇ ਜਿੱਦਾਂ ਰੰਗ ਬਰੰਗੇ ਸਾਰੇ ਮੰਜੇ ਲਾ ਕੇ ਇੱਥੇ ਪੁਰਾਣਾ ਉਹ ਖੁੱਲਣ ਵਾਲਾ ਟੀਵੀ ਨਹੀਂ ਹੁੰਦਾ, ਟੀਵੀ ਧੁੱਪੇ ਜਿੱਦਾਂ ਖੁੱਲਣ ਵਾਲਾ ਟੀਵੀ, ਇੱਧਰ ਰੱਖਣੇ ਕਬੂਤਰ ਜਿੱਦਾਂ ਵਧੀਆ ਖੁੱਡਾ ਬਣਾ ਕੇ ਜਾਲੀ ਵਾਲੇ ਕਬੂਤਰ ਜਿੱਦਾਂ ਇੱਥੇ ਆਰਡਰ ਪੂਰੀ ਟੌਪ ਦੀ ਲੋਕੇਸ਼ਨ ਬਣਾਉਣੀ ਹੈ, ਪਰ ਟਾਈਮ ਲੱਗਣਾ ਅਜੇ ਦਸ ਪੰਦਰਾਂ ਦਿਨ ਇਹਨੂੰ।
ਧੁੱਪੇ ਨਹੀਂ ਅੱਗੇ ਲੋਕੇ ਬਹਿੰਦੇ ਹੁੰਦੇ? ਹਾਂ, ਇੱਥੇ ਰੱਖਣਾ। ਅੱਛਾ, ਇੱਥੇ। ਹੂੰ ਹੂੰ ਕਿਉਂਕਿ ਕੰਮ ਚੱਲਦਾ ਆ, ਜਿਹੜਾ ਕਾਰੀਗਰ ਆ ਬਹੁਤ ਹੀ ਢੀਠ ਆ।
ਠੀਕ ਨਹੀਂ ਰੰਗ ਪਤਾ ਕੀ ਗੱਲ ਆ, ਲੱਭ ਹੀ ਨਹੀਂ ਰਿਹਾ ਕਿਉਂਕਿ ਐ ਜਿਹੜਾ ਹੁਣ ਨਾ ਆਪਣੇ ਮੀਂਹ ਕਣੀਆਂ ਪਈਆਂ ਜਿੱਦਾਂ ਮਤਲਬ ਲਾ ਲਓ ਹੁਣ ਪਾਣੀ ਆਇਆ, ਹਰ ਘਰ ਵਿੱਚ ਰੰਗ ਖਰਾਬ ਹੋਇਆ, ਰੰਗ ਵਾਲਾ ਹੀ ਨਹੀਂ ਕੋਈ ਲੱਭਣ ਡਿਆ, ਨਾ ਕੋਈ ਮਿਸਤਰੀ ਲੱਭਣ ਡਿਆ, ਸਾਰੇ ਬੀਜੀ ਆ।
ਸੱਚੀ ਗੱਲ ਆ।
ਨਹੀਂ ਤਾਂ ਹੁਣ ਨੂੰ ਅਸੀਂ ਓਪਨਿੰਗ ਕਿਹਾ ਸੀ ਵੀ ਦੋ ਤਰੀਕ ਤਾਈਂ ਕਰ ਦੇਣੀ ਆ।
ਪਰ ਟਾਈਮ ਹੀ ਨਹੀਂ ਲੱਗਾ।
ਲੇਡੀਜ਼ ਲਈ ਸਪੈਸ਼ਲ ਪੀਂਘਾਂ ਪੈਣਗੀਆਂ ਉੱਥੇ, ਜਿੱਦਾਂ ਮਰਜ਼ੀ ਰੁੱਖਾਂ ਦੇ ਵਿੱਚ ਪੀਂਘਾਂ ਝੂਟਣ ਜਿੱਥੇ ਮਰਜ਼ੀ ਹਨਾ।
ਅੱਛਾ, ਉਧਰ ਨੂੰ ਉਹ ਸਾਰਾ ਬਣਾਉਣਾ ਹਾਲ ਹਨਾ।
ਇੱਕ ਪੀਂਘ ਤੋਂ ਧੱਕਾ ਦਿੱਕਾ ਲੈ ਲੇਡੀਜ਼ ਨੂੰ, ਦੂਜੀ ਪੀਂਘ ਤੇ ਚੱਲ ਜਾਣ, ਦੂਜੀ ਤੋਂ ਧੱਕਾ ਦਿੱਤਾ ਤੀਜੀ ਤੇ ਚੱਲ ਜਾਣ।
ਲੈ ਆ ਦੇਖੀ, ਸੱਟ ਪੇਟ ਲੱਗੀ ਰਵੇ ਹਨਾ।
ਨਹੀਂ ਨਹੀਂ ਇਦਾਂ ਨਹੀਂ, ਉਹਦਾ ਵਧੀਆ ਲੱਗਦਾ ਨਾ ਖੁੱਲੇ ਖੂਹ ਤੇ।
ਕਿੰਨਾ ਸੋਹਣਾ ਲੱਗਦਾ ਆ। ਉਦਾਂ ਹੀ ਆ ਤੇ ਹਨਾ, ਜਿਹਦਾ ਲੁੱਕ ਜਿਹੀ ਚੇਂਜ ਹੋ ਗਈ ਆ, ਤੇ ਮਿੱਟੀ ਫੇਰਨ ਦੇ ਨਾਲ ਹੀ ਕਿੰਨਾ ਸੋਹਣਾ ਲੱਗਣ ਲੱਗ ਪਿਆ।
ਚਲੋ ਵਧੀਆ।
ਇੱਕ ਗੱਲ ਹੋਰ ਆ, ਜਿੱਦਾਂ ਮਤਲਬ ਲਾ ਲਓ ਤੁਸੀਂ ਪਹਿਲਾਂ ਲੋਕੇਸ਼ਨ ਦਾ ਪਤਾ ਕਰਨਾ, ਫੇਰ ਗੱਲ ਕਰਨੀ।
ਹੂੰ
ਜਿੰਨੀ ਲੋਕੇਸ਼ਨ ਦਾ ਉਹ ਮੈਂ ਤੁਹਾਨੂੰ ਦੱਸ ਦਿੱਤਾ ਵੀ ਵਧੀਆ ਸਸਤੇ ਰੇਟਾਂ ਤੇ ਤੇ ਵਧੀਆ ਆਪਾਂ ਕਰਨੀ ਆ। ਇਹ ਨਹੀਂ ਵੀ ਐਵੇਂ ਛਿੱਲ ਲਾਈ ਜਾਣੀ ਆ, ਤੁਹਾਨੂੰ ਪਤਾ ਲੱਗਾ ਦਾ ਲਾਈ ਜਾਣਾ, ਇਦਾਂ ਨਹੀਂ।
ਹੂੰ
ਐਨ ਜਦੋਂ ਤੁਸੀਂ ਲੋਕੇਸ਼ਨਾਂ ਦਾ ਪਤਾ ਕਰਕੇ ਦੇਖ ਲਿਓ, ਉਸ ਤੋਂ ਕਾਫੀ ਡਿਸਕਾਊਂਟ ਤੁਹਾਨੂੰ ਮਿਲੂਗਾ ਵਧੀਆ।
ਹੂੰ
ਤੇ ਜਿਹੜੀਆਂ ਪਹਿਲੀਆਂ ਲੋਕੇਸ਼ਨਾਂ ਪੰਜ ਦਸ ਹੁਣ ਬੁਕਿੰਗ ਹੋ ਜਾਣਗੀਆਂ, ਮਤਲਬ ਮੈਂ ਇਸ ਮਹੀਨੇ ਨਹੀਂ ਕਹਿੰਦਾ, ਅਗਲੇ ਮਹੀਨੇ ਦੀਆਂ ਹੋਣਗੀਆਂ। ਜਿਹੜੀ ਆਹ ਕਿਹੜਾ ਮਹੀਨਾ ਚੱਲਦਾ
ਅੱਜ ਹੈਗਾ ਅ, ਨਵੰਬਰ, ਨਵੰਬਰ ਚੱਲਦਾ,
ਹੈ? ਨਵੰਬਰ ਗਾਂ ਇਦੋਂ ਬਾਅਦ ਚ ਦਸੰਬਰ, ਦਸੰਬਰ ਹਨਾ, ਦਸੰਬਰ ਦੇ ਜਿਹੜੇ ਮਹੀਨੇ ਹੋਣਗੀਆਂ ਬੁਕਿੰਗਾਂ ਹੋਣ ਵਾਲੀਆਂ ਹੋਣਗੀਆਂ, ਉਹ ਹਾਫ ਰੇਟ ਤੇ ਚ ਕਰ ਦੇਣੀਆਂ,
ਦਸੰਬਰ। ਹੂੰ ਜਦੋਂ ਓਪਨਿੰਗ ਹੋਈ, ਪਹਿਲੀਆਂ ਪੰਜ ਬੁਕਿੰਗਾਂ ਜਿਹੜੀਆਂ ਆ ਨਾ, ਉਹ half rate, ਉਹ ਤੁਹਾਨੂੰ ਡਿਸਕਾਊਂਟ ਮਿਲੂਗਾ ਐਜ਼ ਏ ਸੰਘਾ ਫੈਮਿਲੀ ਵੱਲੋਂ ਕਹਿ ਲਓ ਜਾਂ ਕਿੱਦਾਂ ਵੀ।
half rate, half rate ਤੇ ਹਨਾ। ਹੋਰ ਤੇ ਇੱਕ ਗੱਲ ਹੋਰ, ਹਰ ਇੱਕ ਦੇ ਵੀਡੀਓ ਦੇ ਵਿੱਚ ਜਦੋਂ ਜਿਹੜਾ ਵੀ ਵੀਰ ਸੱਦੂਗਾ, ਸਾਡਾ ਪਿੰਡ ਆ, ਆਪਣੀ ਲੋਕੇਸ਼ਨ ਆ, ਅਸੀਂ ਇੱਥੇ ਹੀ ਹੋਇਆ ਕਰਾਂਗੇ।
ਹੂੰ ਤੁਸੀਂ ਇੱਥੇ ਹੀ ਹੋਇਆ ਕਰਨਾ ਹੁੰਦਾ ਤਾਂ।
ਕੋਈ ਗੱਲ ਨਹੀਂ, ਫੋਨ ਕਰਕੇ ਜਦੋਂ ਮਰਜ਼ੀ ਸੱਦ ਸਕਦੇ, ਜਦੋਂ ਮਰਜ਼ੀ ਅਸੀਂ ਇੱਥੇ ਮਿਲਾਂਗੇ, ਨਾਲੇ ਗੱਲਾਂ ਬਾਤਾਂ।
ਤੇ ਜੇ ਕਿਸੇ ਨੇ ਬੁਕਿੰਗ ਕਰਵਾਉਣੀ ਵੀ ਆ ਤੇ ਨੰਬਰ ਤੁਸੀਂ ਦੇ ਦਿਓ ਆਪਣਾ। ਕਈ ਵਾਰੀ ਹੁੰਦਾ ਨਾ ਵੀ ਅਸੀਂ ਇੱਥੇ ਹੀ ਆਉਣਾ ਹੀ ਆ, ਸਾਡਾ ਵਿਆਹ ਹਲੇ ਦੂਰ ਆ।
ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ, ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ ਤੇ ਬੁਕਿੰਗ ਕਰਾ ਦਿਓ।
ਇੱਧਰ ਨੂੰ ਮੂੰਹ ਕਰਕੇ ਦੱਸੋ।
ਆਪਾਂ ਕੋਈ ਨਹੀਂ ਬੁਕਿੰਗ ਕਰਕੇ ਤੁਹਾਨੂੰ ਟਾਈਮ ਵੀ ਦੇ ਦਾਂਗੇ, ਜਾਤੀਆਂ ਰੈਡੀ ਵੀ ਹੋ ਜਾਣੀ ਹੈ।
ਹੂੰ ਸਹੀ ਗੱਲ ਆ।
ਜਿਹੜੀ ਅੱਜ ਤੋਂ ਪੰਦਰਾਂ ਦਸ ਦਿਨ ਬਾਅਦ ਚ ਵੀਡੀਓ ਪਾਉਣੀ, ਉਹ ਇੱਕ ਵੱਖਰੇ ਰੂਪ ਹੋਊਗਾ, ਦੇਖ ਲਿਓ, ਬਹੁਤ ਤਕੜੀ।
ਠੀਕ, ਐਂਡ ਕਰਨਾ ਵਲੌਗ ਦਾ ਖਰੇ ਚੱਲੂਗਾ?
ਹੂੰ ਕਿੰਨੇ ਮਿੰਟ ਦਾ ਹੋਣਾ?
ਹਲੇ ਤਾਂ ਬਾਰਾਂ ਮਿੰਟਾਂ ਦਾ ਹੋਇਆ। ਕਿੰਨੇ ਮਿੰਟਾਂ ਦਾ ਹੋਇਆ? ਇਹ ਤਾਂ ਥੜੇ ਬੜੇ ਸੋਹਣੇ ਬਣਾਏ ਆ ਨਾ, ਏਦਾਂ ਬਹਿਣ ਬੂਹਣ ਨੂੰ, ਇਹਦਾ ਧੁੱਪ
ਆਹ ਕਿੰਨੇ ਆ ਜਿੱਦਾਂ ਇੱਕ ਮਤਲਬ ਇੱਥੇ ਤੁਹਾਨੂੰ ਦੱਸਦਾ, ਸਾਰਾ ਹਰਾ ਘਾਹ ਲੱਗਣਾ,
ਥਾਂ ਬਹੁਤ ਖੁੱਲਾ ਡੁੱਲਾ ਆ।
ਹਵਾ ਹਰੀ ਆਉਣ ਡਈ ਆ।
ਇਹ ਬਾਥਰੂਮ ਟਾਇਲਟ ਇੱਧਰਲੇ ਕਮਰੇ 'ਚ ਬਣਾਈਆਂ ਆ?
ਹਾਂ, ਸਾਰਾ ਕੁਝ, ਚੇਂਜਿੰਗ ਰੂਮ, ਬਾਥਰੂਮ, ਟਾਇਲਟ ਲੇਡੀਜ਼ ਲਈ, ਜੈਂਟਸ ਲਈ।
ਅੱਛਾ, ਸਾਰਾ ਕੁਛ ਹੀ, ਚੇਂਜਿੰਗ ਰੂਮ, ਅੱਛਾ ਸਾਰਾ ਕੁਛ।
ਹਾਂ,
ਤਾਈਓ ਮੈਂ ਕਹਾਂ, ਮੈਂ ਕਿਹਾ ਵਾਸ਼ਰੂਮ ਇੱਧਰ ਪਾਈਪ
ਆ ਇਦਾਂ ਦੇ ਥੜੇ ਤੁਸੀਂ ਇੱਥੇ ਬਹਿ ਕੇ ਮੰਜਿਆਂ ਵਾਂਗੂ ਪੱਕੇ ਸਾਫ ਸੂਫ ਕਰਕੇ ਪੂਰੀ ਮਿੱਟੀ ਪੈ ਜਾਣੀ, ਜਿੱਦਾਂ ਮਰਜ਼ੀ ਰੋਟੀ ਪਾਣੀ ਖਾਓਗੇ।
ਆਹੋ ਹਨਾ,
ਤੇ ਇੱਥੋਂ ਦੇਖੋ ਲੋਕੇਸ਼ਨ ਕਿੰਨੀ ਸੋਹਣੀ ਲੱਗਦੀ, ਦਿਓ ਸਾ ਦਿਖਾਈ ਮਾੜੇ।
ਰੋਟੀ ਪਾਣੀ ਖਾਵਾਂਗੇ ਹਨਾ। ਆਹ ਦੇਖੋ,
ਮਤਲਬ ਹੁਣੇ ਹੀ ਕਿੰਨੀ ਕਰੀ ਲੱਗਦੀ ਤੇ ਗਾਂਹ ਦੇਖਿਓ ਕਿੰਨੀ ਵਧੀਆ ਲੱਗਣੀ ਜਦੋਂ ਪੂਰੀ ਤਿਆਰ ਹੋ ਗਈ,
ਆਹ ਦੇਖੋ।
ਹੈਨਾ? ਬਣਦਾ ਹਨਾ ਪੂਰਾ।
ਹੂੰ ਹਲੇ ਉਹ ਵਿੱਚ ਟੈਂਕੀ ਪਈ, ਸਮਾਨ ਸਮੂਨ ਰੱਖਿਆ ਹੋਇਆ ਨਾ।
ਇੱਕ ਇੱਕ ਗੱਲ ਜਿਹੜੀ ਸਾਰੀ ਸੈਟਿੰਗ ਹੋਣੀ, ਗੱਲ ਪਤਾ ਕੀ, ਇੱਕ ਜਿਹੜੀ ਕੁਦਰਤੀ ਚੀਜ਼ ਆ ਵੀ ਇੱਥੇ ਰੁੱਖ ਬਹੁਤ ਆ, ਬਹੁਤ ਜ਼ਿਆਦਾ, ਮਤਲਬ ਐਨਰਜੀ ਜਿੱਦਾਂ ਮਤਲਬ ਫਰੈਸ਼ ਜੀ ਹਵਾ।
ਪੋਜ਼ਿਟਿਵ ਜੀ ਐਨਰਜੀ ਆਉਂਦੀ ਆ।
ਹਾਂ, ਮਤਲਬ ਰੁੱਖਾਂ ਦਾ ਇੱਕ ਜਿੱਦਾਂ ਮਤਲਬ ਲਾ ਲਓ ਲਾਉਣੇ ਇੱਕ ਆਪਾਂ ਨੂੰ ਲੱਗੇ ਲਗਾਏ ਪਹਿਲਾਂ ਹੀ ਡੇਰੇ ਤੇ ਮਿਲ ਗਏ ਆ, ਉਹਦਾ ਬਹੁਤ ਆਪਾਂ ਨੂੰ ਫਾਇਦਾ ਹੋਣਾ।
ਹੂੰ
ਤੇ ਜ਼ਰੂਰ ਕਿਉਂਕਿ ਕਿੰਨੇ ਦਿਨਾਂ ਦਾ ਅਸੀਂ ਵੀ ਕੋਈ ਬਲੌਗ ਨਹੀਂ ਪਾਇਆ ਸੀ, ਤੁਹਾਨੂੰ ਪਤਾ ਹੀ ਆ ਵੀ ਜਦੋਂ ਕਈ ਵੇਲੇ ਕਈ ਗੱਲਾਂ ਹੋ ਜਾਂਦੀਆਂ ਹੁੰਦੀਆਂ ਘਰਾਂ ਦੇ ਵਿੱਚ ਹਨਾ, ਤੇ ਤਾਂ ਕਰਕੇ ਜ਼ਿੰਦਗੀ ਤਾਂ ਹੁਣ ਬੰਦੇ ਨੂੰ ਤੁਹਾਨੂੰ ਪਤਾ ਜਿਊਣੀ ਪੈਂਦੀ ਆ, ਹੁਣ ਕੰਮ ਕਾਰ ਤਾਂ ਚੱਲਣੇ ਹੀ ਪੈਣੇ ਆ। ਤੇ ਇਸ ਕਰਕੇ ਮੈਂ ਬੜਾ ਹੌਸਲਾ ਜਿਹਾ ਕਰਕੇ ਅੱਜ ਬਣਾਇਆ ਬਲੌਗ। ਚਲੋ ਬਾਬਾ ਮੈਂ ਸਾਰਿਆਂ ਨੂੰ ਕਹਿੰਦਾ ਤੰਦਰੁਸਤੀ ਰੱਖੇ ਤੇ ਜਿਹੜਾ ਗਾਂਹ ਵਾਲਾ ਵੀ ਸਾਲ ਆਉਣਾ ਸਾਰਿਆਂ ਦੇ ਖੁਸ਼ੀਆਂ ਭਰਿਆ ਰਵੇ ਤੇ ਆਪਣੇ ਪਰਿਵਾਰ 'ਚ ਟਾਈਮ ਬਤੀਤ ਕਰਿਆ ਕਰੋ, ਮਾਂ ਪਿਓ ਦਾ ਆਦਰ ਕਰਿਆ ਕਰੋ। ਬਸ ਇੱਥੋਂ ਲੈ ਕੁਛ ਨਹੀਂ ਜਾਣਾ, ਜਿਹੜਾ ਹਾਸਾ ਖੇਡਾ ਉਹ ਹੀ ਆ। ਓਕੇ ਬਾਏ, ਜਿਉਂਦੇ ਵੱਸਦੇ ਰਹੋ। ਤੇ ਦਿਓਲ ਸਾਹਿਬ ਇੱਕ ਵਾਰੀ ਲੋਕੇਸ਼ਨ ਤੁਸੀਂ ਵੀ ਦੱਸ ਦਿਓ ਕਿਹੜੀ ਲੋਕੇਸ਼ਨ।
ਹੂੰ ਮੈਂ ਆਹ ਦੇਖੋ, ਮੈਨੂੰ ਤਾਂ ਸੋਹਣੇ ਹੀ ਬੜੇ ਲੱਗੀ ਜਾਂਦੇ। ਮੈਂ ਤਾਂ ਕਹਿੰਦੀ ਆਪਾਂ ਫੋਟੋ ਨਾ ਖਿੱਚ ਕੇ ਆਈਏ, ਫੋਟੋ ਫੋਟੋ ਖਿੱਚ ਕੇ ਪਾਈਏ।
ਫੋਟੋਆਂ ਤਾਂ ਖਿੱਚਣੀਆਂ ਹੀ ਪੈਣੀਆਂ।
ਚੁੱਲ੍ਹੇ ਚੌਂਕੇ
ਇੱਥੇ ਤੂੰ ਰੋਟੀ ਲਾਉਂਦੀ ਹੋਵੇਂ, ਵੀਹ ਕੁ ਭਈਏ ਹੁਣ ਤੇਰਾ, ਆਹੋ ਤੇਰੇ ਨਾਸੀ ਧੂੰਆਂ ਆਇਆ ਹੋਵੇ, ਰੋਟੀ ਤੇ ਤੋਂ ਲਿੱਥੇ ਨਾ ਹੋਵੇ।
ਹਾਏ ਹਾਂ, ਤੇ ਨਾਲ ਹੀ ਆਹ ਪੈਪ ਚੱਕਿਆ ਹੋਵੇ, ਐਦਾਂ ਹੀ ਮੈਂ ਭਜਾਵਾਂ ਫੇਰ ਪੈਪਾਂ ਦੇ ਲੈ, ਇੰਨੀਆਂ ਇੰਨੀਆਂ ਪਈਆਂ ਨੇ।
ਆਹੋ ਰੋਟੀ ਤੇ ਲਾਉਣੀ ਨਹੀਂ, ਤੂੰ ਭਜਾਵੇਂ ਏਦਾਂ ਹੀ। ਆਹ ਦੇਖ, ਉਹ ਇੱਥੇ ਨਾ ਆਪਾਂ ਉਹ ਤੇ ਪਤੀਲੇ ਰੱਖਣੇ ਜਿੱਦਾਂ ਮਤਲਬ।
ਹਾਂ, ਉੱਥੇ ਸਾਰਾ ਸਮਾਨ ਰੱਖ ਦੇਣਾ, ਇੱਥੇ ਪਕਾ ਪਕਾ ਚੁੱਲ੍ਹੇ ਬਣਾਉਣਾ ਹੈ, ਹਲੇ ਚੁੱਲ੍ਹਾ ਬਣਾਉਣ ਵਾਲਾ ਹੈ ਹਨਾ।
ਹਾਂ ਚੁੱਲ੍ਹਾ, ਹੂੰ ਸਾਰਾ ਕੁਛ ਰੈਡੀ ਹੋ ਜਾਣਾ।
ਆਹ ਵਾਲੇ ਆਹ ਕਿੰਨੇ ਸੋਹਣੇ ਬਣਾਏ ਨੇ ਆਹ ਏਦਾਂ ਉਧਰੋਂ ਦੇਖੋ ਕਿੰਨਾ ਸੋਹਣਾ ਲੱਗਦਾ ਇੱਥੇ ਹੈ ਨਾ,
ਹੂੰ ਹੂੰ
ਬਹੁਤ ਸੋਹਣਾ ਬਣਿਆ, ਉਧਰ ਵੀ ਬਹੁਤ ਸੋਹਣੀ ਬਣੀ ਹੈ।
ਬਹੁਤ ਵਧੀਆ ਬਣ ਜਾਣੀ ਜਦੋਂ ਪੂਰੀ ਤਿਆਰ ਹੋ ਗਈ, ਦੇਖੀ ਜਾਈਓ।
ਹਮ
ਚਲੋ ਕਰ ਦੋ ਫੇਰ, ਓਕੇ ਬਾਏ।
ਮਿਹਨਤ ਬਹੁਤ ਆ ਪਰ ਬਣਾਉਣ ਚ ਮਿਹਨਤ ਬਹੁਤ ਜ਼ਿਆਦਾ।
ਹੈਂ ਗੱਲ ਉਹੀ ਆ, ਮਿਹਨਤ ਆ। ਨਾਲੋਂ ਨਾਲ ਆਪਾਂ ਰੈਡੀ ਕਰ ਦੇਣੀ ਆ ਚਾਰ ਪੰਜ, ਜਿੱਦਾਂ ਮਤਲਬ ਫੋਟੋਗ੍ਰਾਫਰ ਨਾਲੋਂ ਨਾਲ ਫੇਰ ਬਣੀ ਜਾਣੀ ਹੌਲੀ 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 ਹੌਲੀ। ਹੁਣ
ਆਹੋ, ਜਿੱਦਾਂ ਇੱਕ ਪਹਿਲਾਂ ਸੈਟਿੰਗ ਜੀ ਕਰਾਂਗੇ ਪੂਰੀ, ਫੇਰ ਥੋੜਾ ਜਿਹਾ ਹੋਰ ਇੱਕ ਦੋ ਕਰਕੇ ਤੇ ਫੇਰ ਸੈਟਿੰਗ ਹੋਣੀ ਹੈ।
ਹਾਂ ਉਹੀ ਦੋ ਫੇਰ ਹੌਲੀ ਹੌਲੀ ਹੋ ਜਾਣੀ ਆ। ਤੇ
ਕੇਲਿਆਂ ਦੇ ਰੁੱਖ ਲੱਗੇ ਦੇਖੇ, ਆਪਣੇ ਵੀ ਲੱਗੇ ਹੁੰਦੇ ਸੀ ਨਾ ਚੂਚੇ।
ਹੂੰ
ਇਹ ਹੈਗੀ ਕਿੱਥੇ ਲੋਕੇਸ਼ਨ ਪਹਿਲਾਂ ਤਾਂ ਇਹ ਦੱਸਣਾ ਨੀ।
ਦੱਸ ਦੇ।
ਕਾਲਾ ਸੰਘਿਆ ਨਕੋਦਰ ਕਪੂਰਥਲਾ ਰੋਡ ਦੇ ਉੱਤੇ, ਕਾਲਾ ਸੰਘਿਆ ਪਿੰਡ ਦੇ ਵਿੱਚ ਪੈਟਰੋਲ ਪੰਪ ਆ ਜਿਹੜਾ
ਹੂੰ ਹੂੰ ਉਹ ਤੋਂ ਪਿੱਛੇ ਹੀ ਨਕੋਦਰ ਵਾਲੀ ਸਾਈਡ ਨੂੰ,
ਨਕੋਦਰ ਵਾਲੀ ਸਾਈਡ ਨੂੰ, ਪੈਟਰੋਲ ਪੰਪ ਦੇ ਨਾਲ ਹੀ ਥੋੜਾ ਜਿਹਾ ਥੋੜਾ ਜਿਹਾ ਲਾਗੇ।
ਹੂੰ ਹੂੰ ਹਾਂ ਉਹ ਵੀ ਲਾ ਦੇਣਾ ਲੋਕੇਸ਼ਨ।
ਉੱਥੇ ਅਸੀਂ ਬੋਰਡ ਲਾਵਾਂਗੇ ਇੱਕ, ਉਹ ਇੱਕ ਬੋਰਡ ਲਾਵਾਂਗੇ, ਸਾਈਨ ਬੋਰਡ ਲਾਵਾਂਗੇ ਵੀ ਲੋਕੇਸ਼ਨ ਲਿਖ ਕੇ, ਫੇਰ ਤੁਹਾਨੂੰ ਪਤਾ ਲੱਗ ਜਾਣਾ ਰੋਡ ਦੇ ਉੱਤੋਂ ਹੀ ਵੀ ਲੋਕੇਸ਼ਨ ਦਾ ਰਾਹ ਕਿੱਧਰਲੇ ਪਾਸੇ ਆ।
ਹੂੰ ਫੇਰ ਤੁਸੀਂ ਹਾਂ ਕਰ ਦੋ ਫੇਰ, ਓਕੇ ਬਾਏ।
ਓਕੇ ਬਾਏ, ਚੰਗਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਬਲੌਗ ਦੇਖਣ ਲਈ, ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਡੇ ਜਿਹੜੇ ਬਲੌਗ ਆ ਉਹ ਸ਼ੇਅਰ ਕਰਿਆ ਕਰੋ, ਰੱਬ ਦਾ ਵਾਸਤਾ।
ਆਹੋ ਸਾਨੂੰ ਵੀ ਪੂਰਾ ਪੈਸੇ ਆਉਣ, ਐਵੇਂ ਹੀ ਕਹਿੰਦੇ ਨਹੀਂ ਆਉਂਦਾ ਆ ਜਾਂਦਾ ਕੱਖ ਨਹੀਂ।
ਆਹੋ, ਐਵੇਂ ਹੀ ਟਾਈਮ ਕੱਢ ਕੱਢ ਹੀ ਆਪਣੀਆਂ ਦੁਕਾਨਾਂ ਤੋਂ ਅਸੀਂ ਵਲੌਗ ਬਣਾਉਣੇ ਆ, ਇੰਨਾ ਟਾਈਮ ਤਾਂ ਹੁੰਦਾ ਹੀ ਨਹੀਂ ਹੈਗਾ ਵੀ ਵਲੌਗ ਬਣਾ ਲਈਏ ਜਾਂ ਸਹੀ ਗੱਲ।
ਯਾਰ ਗੱਲ ਪਤਾ ਕੀ ਗੱਲ ਆ, ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ। ਇੱਕ ਪਾਸੇ ਆਪਾਂ ਕਹਿੰਦੇ ਵੀ ਯਾਰ ਉਹਨਾਂ ਨੇ ਗੰਦ ਪਾਇਆ, ਉਹ ਇਦਾਂ ਕਰਦੇ ਆ, ਕਈਆਂ ਦੀਆਂ ਵੀਡੀਓ ਦੇਖ ਕੇ ਕਹਿੰਦੇ ਆ ਵੀ ਇਹਨਾਂ ਦੇ ਬਲੌਗ ਵਧੀਆ ਹੁੰਦੇ ਤੇ ਫੇਰ ਵੀ ਘੱਟ ਲੋਕ ਦੇਖਦੇ ਆ, ਥੋੜਾ ਜਿਹਾ ਯਾਰ ਐਕਟਿਵ ਜਿਹਾ ਹੋਵੇ।
ਹੂੰ ਲੋਕੀ ਵੀ ਹਨਾ ਚਟਪਟੇ ਮਸਾਲਾ ਮਸੂਲਾ ਜਾਂ ਇਦਾਂ ਦੀਆਂ ਕੰਜਰ ਭਲਾ ਚ ਦੇਖ ਕੇ ਖਾ ਜਾਂਦੇ ਅੱਜ ਕੱਲ੍ਹ ਦੇਖਿਆ।
ਨਹੀਂ ਨਹੀਂ ਵਾਓ, ਜੇ ਤੁਸੀਂ ਹੁਣ ਮਾੜਾ ਜਿਹਾ ਹਨਾ, ਮਤਲਬ ਜੇ ਆਪਾਂ ਬਲੌਗ ਦੇਖਿਆ ਕਰਾਂਗੇ, ਸ਼ੇਅਰ ਕਰਾਂਗੇ, ਸਾਨੂੰ ਵੀ ਬਣਾਉਣ 'ਚ ਥੋੜਾ ਜਿਹਾ ਕੋਈ ਫਾਇਦਾ ਹੋਵੇ, ਫੇਰ ਹੀ ਬੰਦਾ ਆਪਣਾ ਕੰਮਕਾਰ ਕਰਦਾ। ਇਸ ਲਈ ਥੋੜੀ ਜਿਹੀ ਸਾਡੀ ਵੀ ਇਨਕਮ ਹੋਵੇ ਹਨਾ, ਫੇਰ ਹੀ ਫਾਇਦਾ ਆ।
ਹੂੰ।
ਤੇ ਥੋੜੀ ਜਿਹੀ ਹੈਲਪ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਸਾਰੇ ਵੀਰ ਜਿਹੜੇ ਐਨ ਆਰ ਆਈ ਵੀਰ ਆ ਨਾ, ਚੜ੍ਹਦੀ ਕਲਾ 'ਚ ਰਹੋ ਤੇ ਪਿੱਛੇ ਆਪਣੇ ਮਾਪੇ ਦਾ ਜ਼ਰੂਰ ਸੋਚਿਆ ਕਰੋ ਸਾਰੇ ਵੀਰ ਬਈ, ਕਿ ਨਹੀਂ?
ਬਸ।
ਬਹੁਤ ਔਖਾ ਆ, ਮੈਨੂੰ ਪਤਾ ਬਾਹਰ ਰਹਿਣਾ।
ਸਹੀ ਗੱਲ ਆ, ਬਹੁਤ ਔਖਾ ਆ।
ਮੈਂ ਦੋ ਸਾਲ ਰਿਹਾ ਇੰਗਲੈਂਡ ਦੇ ਵਿੱਚ, ਚੇਤੇ ਤਾਂ ਆਉਂਦਾ ਟੱਬਰ, ਪਰ ਫੇਰ ਵੀ ਗੱਲ ਇਦਾਂ ਆ ਵੀ ਹੁਣ ਆਪਾਂ ਜੇ ਕਦੇ ਕਹਿੰਦੇ ਹੁੰਦੇ ਮਾੜੇ ਸਮੇਂ ਚੋਂ ਗਏ ਆ, ਟੱਬਰ ਵੀ ਛੱਡਿਆ, ਤਾਂ ਕੁਝ ਬਣ ਕੇ ਆਵੋ ਮੇਰੇ ਵੀਰ। ਸਾਰਿਆਂ ਨੂੰ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।
ਨੰਬਰ ਇੱਕ ਲੋਕੇਸ਼ਨ ਆ, ਜ਼ਰੂਰ ਆਉਣਾ ਸਾਰਿਆਂ ਨੇ।
Okay, bye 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 bye.
Bye bye.